ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿਰੋਧੀ ਧਿਰ ਦੇ ਮੈਂਬਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇੱਕ ਵਫਦ ਦੇ ਰੂਪ ਦੇ ਵਿੱਚ ਮਿਲਣ ਦੇ ਲਈ ਪਹੁੰਚੇ ਨੇ। ਦਰਅਸਲ ਇੱਥੇ ਮੁਲਾਕਾਤ ਤੋਂ ਬਾਅਦ ਕਰਨੈਲ ਸਿੰਘ ਪੰਜੋਲੀ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਗਿਆਨੀ ਰਘਬੀਰ ਸਿੰਘ ਜੀ ਦੇ ਨਾਲ ਮੁਲਾਕਾਤ ਕਰਕੇ ਉਹਨਾਂ ਮੰਗ ਪੱਤਰ ਦਿੱਤਾ ਹੈ ਤੇ ਮੰਗ ਪੱਤਰ ਦੇ ਵਿੱਚ ਸਪਸ਼ਟ ਤੌਰ ਤੇ ਲਿਖਿਆ ਹੈ, 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੋਏ ਹੁਕਮਨਾਮਿਆਂ ਨੂੰ ਇਨ ਬਿਨ ਲਾਗੂ ਕਰਨਾ ਚਾਹੀਦਾ ਹੈ। ਉਹਨਾਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ 3 ਦਿਨਾਂ ਦੇ ਵਿੱਚ ਪ੍ਰਵਾਨ ਕਰਨ ਦਾ ਜੋ ਹੁਕਮ ਹੋਇਆ ਸੀ, ਹੁਣ ਤੱਕ ਲਾਗੂ ਨਹੀਂ ਹੋ ਸਕਿਆ। ਉਹਨਾਂ ਕਿਹਾ ਕਿ 19 ਦਸੰਬਰ ਨੂੰ ਹੋਈ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਦੀ ਇਕੱਤਰਤਾ ਦੇ ਵਿੱਚ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਤੇ ਲੱਗੇ ਦੋਸ਼ਾਂ ਸੰਬੰਧੀ ਇੱਕ ਜਾਂਚ ਕਮੇਟੀ ਬਣਾਈ ਗਈ ਹੈ, ਜੋ ਕਿ ਅਣਅਧਿਕਾਰਤ ਹੈ ਤੇ ਕਿਸੇ ਵੀ ਸਿੰਘ ਸਾਹਿਬ ਜਾਂ ਜਥੇਦਾਰ ਦੀ ਜਾਂਚ ਸ਼੍ਰੋਮਣੀ ਕਮੇਟੀ ਨਹੀਂ ਕਰ ਸਕਦੀ। ਇਹ ਅਧਿਕਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਪਾਸ ਹੈ। ਤੇ ਉਹਨਾਂ ਕਿਹਾ ਕਿ ਵਫਦ ਦੇ ਵੱਲੋਂ ਜਥੇਦਾਰ ਸਾਹਿਬ ਨੂੰ ਅਪੀਲ ਕੀਤੀ ਗਈ ਹੈ ਕਿ ਇਸ ਕਮੇਟੀ ਨੂੰ ਭੰਗ ਕੀਤਾ ਜਾਵੇ ਤੇ ਗਿਆਨੀ ਹਰਪ੍ਰੀਤ ਸਿੰਘ ਦੇ ਮਸਲੇ ਤੇ ਜਾਂਚ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਕਰਵਾਈ ਜਾਵੇ ਤੇ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤਲਬ ਕਰਕੇ ਧਾਰਮਿਕ ਸਜ਼ਾ ਦਿੱਤੀ ਜਾਵੇ, ਤਾਂ ਜੋ ਕੋਈ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਏ ਹੁਕਮਾਂ ਨੂੰ ਮੰਨਣ ਤੋਂ ਅਗਾਂਹ ਇਨਕਾਰੀ ਨਾ ਕਰੇ।
ਵੀ ਅਕਾਲੀ ਦਲ ਨੇ ਆਹ ਗਲਤੀਆਂ ਕੀਤੀਆਂ ਨੇ, ਉਹ ਅਸੀਂ ਦੁਨੀਆ ਭਰ ਦੀ ਸਭ ਤੋਂ ਵੱਡੀ ਜਿਹੜੀ ਕਚਹਿਰੀ ਹੈ ਅਕਾਲ ਤਖਤ ਸਾਹਿਬ, ਉੱਥੇ ਸਾਰਿਆਂ ਨੇ ਉਹ ਜਦੋਂ ਸੱਦਿਆ ਤੇ ਸਾਰੇ ਸਾਹਮਣੇ ਉਹ ਗੱਲ ਸਾਬਤ ਹੋ ਗਈਆਂ ਨੇ, ਮੰਨ ਲਈਆਂ ਉਹਨਾਂ ਨੇ।
ਨਹੀਂ, ਮੇਰੇ ਪਰ ਸੁਣਵਾਈ ਤਾਂ ਤੁਹਾਡੀ ਹੋਈ ਨਹੀਂ, ਪਰ ਸੁਣਵਾਈ ਤਾਂ ਤੁਹਾਡੀ ਹੋਈ ਨਹੀਂ ਨਾ, ਕਿਉਂਕਿ ਮੇਰੇ ਪੱਤਰਕਾਰ ਨੇ ਉਹਨੇ ਇਹੀ ਸਵਾਲ ਕੀਤਾ ਕਿ ਆਖਿਰਕਾਰ ਬਾਗੀ ਧੜਾ ਤੇ ਖਤਮ ਹੋ ਗਿਆ,
ਸੁਣਵਾਈ ਤਾਂ ਹੋਈ ਨਹੀਂ, ਸੁਣਵਾਈ ਤਾਂ ਹੋਈ।
ਨਹੀਂ, ਖਤਮ ਨਹੀਂ ਹੋਇਆ। ਉਹ ਜਿਹੜੀ ਆਪ ਦਾ ਮਿਸ਼ਨ ਸੀ ਉਹ 'ਚ ਕਾਮਯਾਬ ਹੋਇਆ, ਉਹ ਗਲਤੀਆਂ ਮਨਾਉਣ ਵਿੱਚ ਅਕਾਲੀ ਦਲ ਨੂੰ ਕਾਮਯਾਬ ਹੋਇਆ ਤੇ ਲਾਗੂ ਵੀ ਹੁਣ ਹੋਣਗੀਆਂ।
ਦੁਬਾਰਾ ਉੱਠੇਗਾ ਤੇ ਲਾਗੂ ਕਰਾਉਣ ਚ ਨਾ ਹੋਇਆ ਤੇ ਫਾਇਦਾ ਕੀ ਹੈ? ਲਾਗੂ ਕਿੱਥੇ ਹੋਇਆ? ਸੁਖਬੀਰ ਬਾਦਲ ਸਟਿਲ ਪ੍ਰਧਾਨ ਨੇ।
ਇਹ ਅਕਾਲ ਤਖਤ ਸਾਹਿਬ ਬਿਲਕੁਲ ਛੱਡਣਗੇ, ਪ੍ਰਧਾਨਗੀ ਛੱਡਣਗੇ, ਭਰਤੀ ਨਵੇਂ ਟਾਈਮ ਤੋਂ ਹੋਊਗੀ। ਇਹੋ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ
ਗਿਆਨੀ ਹਰਪ੍ਰੀਤ ਸਿੰਘ ਜੀ ਦੇ ਮਾਮਲੇ ਵਿੱਚ ਕੋਈ ਫੈਸਲਾ ਆਇਆ?
ਬਿਲਕੁਲ ਹੋਊਗਾ ਔਰ ਉਹਨਾਂ ਦੇ ਬਣੀ ਕਮੇਟੀ ਰੱਦ ਹੋਊਗੀ ਤੇ ਉਹਨਾਂ ਦੀ ਪੜਤਾਲ ਜਿਹੜੀ ਹੈ ਉਹ ਅਕਾਲ ਤਖਤ ਸਾਹਿਬ ਕਰੂਗਾ। ਇਹ ਗੱਲ ਸ਼੍ਰੀ
ਨਹੀਂ,
ਜੇ ਗਿਆਨੀ ਹਰਪ੍ਰੀਤ ਸਿੰਘ ਦੀਆਂ
ਅਕਾਲ
ਕਮੇਟੀ 'ਚ ਕੀ,
ਸੇਵਾਵਾਂ ਨੂੰ ਦੁਬਾਰਾ ਨਹੀਂ ਬਹਾਲ ਕੀਤਾ ਜਾਂਦਾ ਤਾਂ ਫਿਰ
ਨਹੀਂ, ਇਹ ਨਾ ਕੀਤਾ ਜਾਣਾ ਤਾਂ ਉਹ ਉਸ ਤੋਂ ਬਾਅਦ ਦੀਆਂ ਗੱਲਾਂ ਨੇ, ਲੇਕਿਨ ਇਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੇ ਕਿਹਾ ਕਿ ਜਿਹੜਾ ਕੋਈ ਵੀ ਸਿੰਘ ਸਾਹਿਬਾਨ ਦੇ ਖਿਲਾਫ ਸ਼ਿਕਾਇਤ ਆਉਂਦੀ ਆ, ਉਹਦੀ ਪੜਤਾਲ ਅਕਾਲ ਤਖਤ ਸਾਹਿਬ ਤੇ ਹੈੱਡ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਹੀ ਕਰ ਸਕਦੇ।
ਪਰ ਉਹਨਾਂ ਨੇ ਆਰਡਰ ਕੀਤਾ ਸੀ, ਤਿੰਨ ਮੈਂਬਰੀ ਕਮੇਟੀ ਬਣਾਈ ਜਿਹੜੀ, ਉਹ ਕਿਹਦੇ ਆਦੇਸ਼ ਤੇ ਬਣੀ?
ਉਹ ਤਾਂ ਬਣੀ ਹੈ ਸ਼੍ਰੋਮਣੀ ਕਮੇਟੀ ਦੇ।
ਪਰ ਸ਼੍ਰੋਮਣੀ ਕਮੇਟੀ ਨੂੰ ਇਸ ਚੀਜ਼ ਦਾ ਪਤਾ ਨਹੀਂ ਕਿ ਉਹ ਜਥੇ
ਵੀ ਇਹ ਅਕਾਲ ਤਖਤ ਦਾ ਰਾਈਟ ਆ,
ਨਹੀਂ ਪਤਾ ਤੇ ਤਾਂ ਹੀ ਜੌੜਾ ਸਾਹਿਬ ਦਾ ਮਤਾ ਰੱਦ ਕਰਨਾ ਪਿਆ ਉਹਨਾਂ ਨੂੰ, ਇਹ ਵੀ ਮਤਾ ਰੱਦ ਕਰਨਾ ਪੈਣਾ।
ਹਾਂਜੀ,
ਮੈਂ ਤੁਹਾਡੇ ਨਾਲ ਸ਼ਰਮ
ਫਿਰ ਇਹੋ ਜਿਹੀ ਕਮੇਟੀ ਚੱਲ ਸਕਦੀ ਹੈ ਜਿਹਨੂੰ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦਾ ਹੀ ਨਹੀਂ ਪਤਾ ਕਿ ਕਿਹੜੇ ਆਦੇਸ਼ ਹੋਣੇ ਚਾਹੀਦੇ ਨੇ ਕਿਹੜੇ, ਇਹੋ ਜਿਹੀ
ਮਰਿਆਦਾ ਹੀ ਨਾ ਪਤਾ।
ਵੇਖੋ, ਕਈ ਵਾਰ ਜੇ ਆਦੇਸ਼ਾਂ ਦਾ ਪਤਾ ਹੁੰਦਾ ਤੇ ਫਿਰ ਗਲਤੀਆਂ ਏਡੀਆਂ ਕਿਉਂ ਹੁੰਦੀਆਂ?
ਕਮੇਟੀ ਨੂੰ ਕਿੱਥੇ ਖੜਾ ਮੰਨਦੇ ਜੇ
ਜੇ ਅਕਾਲੀ ਦਲ ਨੂੰ ਸਾਰੇ ਆਦੇਸ਼ਾਂ ਦਾ ਪਤਾ ਹੁੰਦਾ, ਇਹ ਫਿਰ ਕਮੇਟੀ ਆਪਣਾ ਕਿਉਂ ਏਡੀਆਂ ਵੱਡੀਆਂ ਗਲਤੀਆਂ ਕਰੇ, ਕਿਉਂ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਥੱਲੇ ਆਣ ਕੇ ਉਹ ਮੰਨਣੀਆਂ ਪੈਂਦੀਆਂ?
ਜੀ? ਪਰ ਹੈਰਾਨ ਗੱਲ ਕਿ ਪੰਥਕ ਪਾਰਟੀ ਨੂੰ ਆਪਣੇ ਹੀ ਜਿਹੜੇ ਅਕਾਲ ਤਖਤ ਸਾਹਿਬ ਦੇ ਬਾਰੇ,
ਨਹੀਂ, ਨਵੇਂ ਜਿਹੜੇ ਲੋਕ ਜੁੜੇ ਸੀ ਨਾ, ਜਿਹੜੇ ਪੰਥਕ ਪਰੰਪਰਾਵਾਂ ਤੋਂ ਜਾਣੂ ਨਹੀਂ ਸੀ, ਅੱਜ ਵੀ ਉਹਦੇ ਘੇਰੇ ਉਹ
ਨਹੀਂ, ਸੁਖਬੀਰ ਬਾਦਲ ਨਵਾਂ ਥੋੜੀ ਨੇ,
ਬਾਦਲ
ਬੈਠੇ ਆ।
ਬਾਦਲ ਪਰਿਵਾਰ ਨਵਾਂ ਥੋੜੀ ਹੈ, ਫਕਰੇ
ਪਰਿਵਾਰ ਤਾਂ ਸਭ ਤੋਂ ਪੁਰਾਣਾ ਹੈ ਜੀ।
ਨਹੀਂ, ਬਾਦਲ ਪਰਿਵਾਰ ਦੇ ਆਲੇ ਦੁਆਲੇ ਕੁਛ ਲੋਕ ਐਸੇ ਬੈਠੇ ਆ ਜਿਨ੍ਹਾਂ ਦੀ ਆਪਣੀ ਕੋਈ ਕਾਬਲੀਅਤ ਨਹੀਂ, ਕੋਈ ਜੇਲ੍ਹ ਨਹੀਂ, ਕੋਈ ਸ਼ਹੀਦੀ ਨਹੀਂ, ਕੋਈ ਉਹਨਾਂ ਦੀ ਕੁਰਬਾਨੀ ਨਹੀਂ।
ਕੌਮ ਦਾ ਖਿਤਾਬ ਦੇ ਦਿੱਤਾ।
ਉਹ ਸਿਰਫ ਆਪਣੀਆਂ ਗੱਲਾਂ ਬਾਤਾਂ ਕਰਕੇ ਝੋਲੀ ਚੁੱਕ ਕੇ ਲੀਡਰਸ਼ਿਪ ਨੂੰ ਜਿਹੜਾ ਨਾ ਬਰਕਰਾਰ।
ਅੱਛਾ, ਪਰ ਤੁਸੀਂ ਵੀ ਤਾਂ ਸਮਝਾਉਣ ਵਾਲੇ ਸੀ, ਤੁਸੀਂ ਵੀ ਤਾਂ ਕੁਝ ਕਰ ਸਕਦੇ ਸੀ, ਸੀਨੀਅਰ ਆਗੂ ਹੋ।
ਅਸੀਂ ਤਾਂ ਮੈਂ ਤਾਂ 15 'ਚ ਸਮਝਾਇਆ ਸੀ, ਤੁਸੀਂ ਮੇਰੇ ਘਰ ਆਏ ਤਾਂ ਇਹੀ 15 'ਚ, ਮੈਂ 15 'ਚ ਸਮਝਾਇਆ ਤਾਂ ਇਹ ਵੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ।
ਹਾਂਜੀ ਹਾਂਜੀ। ਨਹੀਂ, ਪਰ ਹੁਣ ਜੇਕਰ ਹੱਲ ਨਹੀਂ ਨਿਕਲਦਾ, ਮੇਰਾ ਸਵਾਲ ਹੈ ਹੁਣ ਜੇ ਹੱਲ ਨਹੀਂ ਨਿਕਲਦਾ ਕੀ ਕਰੋਗੇ?
ਜੇ ਮੇਰੀ ਆਖੇ ਨਹੀਂ ਮੰਨੀ ਤੇ ਮੇਰਾ ਕਸੂਰ ਤਾਂ ਉਹਦੇ 'ਚ ਕੋਈ ਨਹੀਂਗਾ।
ਉਹੀ
2015 ਤੇ ਅੱਜ 25 ਹੋ ਗਈ।
ਹੱਲ ਕੀ ਆ?
ਸਵਾਲ, ਜੇ ਹੱਲ ਨਹੀਂ ਨਿਕਲਦਾ ਫਿਰ ਕੀ?
ਕੀ ਕਰੋਗੇ? ਕੀ ਕਰੋਗੇ?
ਹੱਲ ਇਹਦਾ ਇਹੋ ਹੀ ਆ ਵੀ ਭਰਤੀ ਦੁਬਾਰਾ ਹੁਣ ਸ਼ੁਰੂ ਹੋਣ ਲੱਗੀ ਹੈ।
ਨਹੀਂ, ਜੇ ਹੱਲ ਨਹੀਂ ਨਿਕਲਦਾ ਫਿਰ ਕੀ ਹੈ?
ਨਹੀਂ, ਜੇ ਨਾ ਉਹ ਫਿਰ ਅਗਲੀ ਗੱਲ ਗਾਂਹ ਦੱਸਾਂਗੇ।
ਕਦੋਂ ਕਰੋਗੇ ਨਾ? ਅਕਾਲ ਤਖਤ ਨੂੰ ਨਹੀਂ ਮੰਨਦੇ ਜਿਹੜੇ, ਤਾਂ ਤੁਹਾਡੀ ਗੱਲ ਕਿੱਥੋਂ ਮੰਨ ਲੈਣਗੇ?
ਨਹੀਂ, ਅਕਾਲ ਤਖਤ ਨੂੰ ਨਹੀਂ, ਉਹ ਤਾਂ ਸ਼ਿਕਾਇਤ ਦੇ ਕੇ ਆਏ ਅੱਜ, ਉਹੋ ਹੀ ਸ਼ਿਕਾਇਤ ਦੇ ਕੇ ਆਏ ਵੀ ਇਹਨਾਂ ਨੂੰ ਦੁਬਾਰਾ ਸੱਦੋ।
ਜਿਹੜੇ ਅਕਾਲ ਤਖਤ ਦੇ ਹੁਕਮਨਾਮੇ ਨੂੰ ਨਹੀਂ ਮੰਨ ਰਹੇ। ਪਰ ਸਿੰਘ ਸਾਹਿਬ ਵੀ ਤੇ ਚੁੱਪ ਬੈਠੇ ਨੇ, ਸਿੰਘ ਸਾਹਿਬ ਵੀ ਚੁੱਪ ਬੈਠੇ ਨੇ, ਮਹੀਨੇ ਦੇ ਕਰੀਬ ਹੋ ਗਿਆ ਜੀ।
ਅੱਛਾ, ਇਹ ਸ਼ਿਕਾਇਤ ਕਿਹਦੇ ਕਿਹਦੇ ਖਿਲਾਫ ਹੈ ਹੁਣ?
ਨਹੀਂ, ਸਿੰਘ ਸਾਹਿਬ, ਪੁਲਿਸ ਸਾਹਿਬ ਨੇ ਆਪਣੇ ਬੜੀਆਂ ਗੱਲਾਂ ਦਿਲ ਖੋਲ੍ਹ ਕੇ ਕੀਤੀਆਂ ਨੇ ਔਰ ਅਕਾਲੀ ਫੂਲਾ ਸਿੰਘ ਵਾਲਾ ਰੋਲ ਅਦਾ ਕੀਤਾ ਔਰ ਜਿਹੜੇ ਫੈਸਲੇ ਲਾਗੂ ਕਰਾਉਣੇ ਨੇ ਇਹ ਸਿੱਖ ਸੰਗਤਾਂ, ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ, ਟਕਸਾਲਾਂ, ਫੈਡਰੇਸ਼ਨਾਂ ਔਰ ਕਾਰ ਸੇਵਾ ਵਾਲੇ ਸੰਤ, ਇਹ ਸਾਰੇ ਸ਼੍ਰੋਮਣੀ ਕਮੇਟੀ ਤੇ ਅਕਾਲੀ ਦਲ ਦੇ ਫੈਸਲੇ ਲਾਗੂ ਕਰਾਉਣੇ ਔਰ ਹੋਣਗੇ।
ਅੱਛਾ, ਆਖਰੀ ਸਵਾਲ ਹੈ, ਤੁਸੀਂ ਸ਼ਿਕਾਇਤ ਹੁਣ ਕਿਹਦੇ ਖਿਲਾਫ ਦਿੱਤੀ?
ਅਸੀਂ ਸਿਰਫ ਇਹ ਕਹਿ ਕੇ ਆ ਕਿ 2 ਤਰੀਕ ਦੇ ਫੈਸਲੇ ਲਾਗੂ ਕਰੋ ਬਸ।
ਅੱਛਾ,
ਯਾਨੀ ਕਿ ਸਿੱਧੀ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਸ਼ਿਕਾਇਤ ਹੈ ਇੱਕ ਤਰ੍ਹਾਂ ਦੇ ਨਾਲ।
ਉਹਦੀ ਤਾਂ ਤੁਹਾਡੇ ਸਾਹਮਣੇ ਤੁਹਾਨੂੰ ਆ ਫੜਾਉਣ ਤਾਂ ਡਏ ਆ ਵੀ ਹਾਂ ਨਹੀਂ ਖਿਲਾਫ ਨਹੀਂ ਕਿਸੇ ਦੇ, ਅਸੀਂ ਫੈਸਲਿਆਂ ਨੇ ਵੀ ਲਾਗੂ ਕਰੋ।
ਨਹੀਂ, ਅਕਾਲੀ ਦਲ ਦੇ ਖਿਲਾਫ ਹੀ ਸ਼ਿਕਾਇਤ ਹੈ।
ਆ ਵੇਖੋ, ਇਹ ਫੈਸਲੇ ਲਾਗੂ ਕਰੋ 2 ਤਰੀਕ ਵਾਲੇ।
ਤਾਂ ਬਾਕੀ ਜਿਹੜੇ ਆਗੂ ਨੇ ਉਹ ਸੰਗਤਾਂ ਦੇ ਸਨਮੁਖ ਜਾਣ ਤੇ ਸੰਗਤਾਂ ਨੂੰ ਅਪੀਲ ਕਰਨ ਕਿ ਅਕਾਲ ਤਖਤ ਦੇ ਹੁਕਮਾਂ ਤੋਂ ਭਗੌੜੇ ਹੋ ਚੁੱਕੇ ਨੇ ਤੇ ਇਸ ਕਰਕੇ ਇਹਨਾਂ ਦੇ ਖਿਲਾਫ ਮਤੇ ਪਾ ਕੇ ਅਕਾਲ ਤਖਤ ਨੂੰ ਦੁਬਾਰੇ ਭੇਜੇ ਜਾਣ। ਇਹ ਯਤਨ ਹੁਣ ਅਸੀਂ ਸੰਗਤਾਂ ਕੋਲ ਜਾਵਾਂਗੇ, ਸੰਗਤਾਂ ਕਰਕੇ ਪਿੰਡ ਪਿੰਡ, ਗਲੀ ਗਲੀ, ਘਰ ਘਰ ਸੰਸਥਾਵਾਂ ਕੋਲ ਅਸੀਂ ਅਪੀਲ ਕਰਦੇ ਹਾਂ ਤੁਹਾਡੇ ਜ਼ਰੀਏ ਅੱਜ ਕਿ ਪਿੰਡਾਂ ਦੀਆਂ ਗੁਰਦੁਆਰੇ ਸਾਹਿਬਾਨ ਦੀਆਂ ਕਮੇਟੀਆਂ, ਪੰਥ ਸੰਸਥਾਵਾਂ, ਧਾਰਮਿਕ ਸੰਸਥਾਵਾਂ, ਸੰਤ ਸੰਪਰਦਾਵਾਂ, ਨਿਹੰਗ ਸਿੰਘ ਜਥੇਬੰਦੀਆਂ ਔਰ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਮੰਨਦੇ ਨੇ, ਅਕਾਲ ਤਖਤ ਸਾਹਿਬ ਨੂੰ ਆਪਣੀ ਸੁਪਰੀਮ ਅਥਾਰਟੀ ਮੰਨਦੇ ਨੇ, ਉਹਨਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਉਹ ਆਪਣੇ ਮਤੇ ਪਾ ਕੇ ਅਕਾਲ ਤਖਤ ਸਾਹਿਬ ਨੂੰ ਭੇਜਣ ਕਿ ਇਹ ਧੜਾ ਜਿਹੜਾ ਹੈ ਇੱਕ, ਜਿਹਦੀ ਅਗਵਾਈ ਸਰਦਾਰ ਸੁਖਬੀਰ ਸਿੰਘ ਬਾਦਲ ਕਰ ਰਹੇ ਨੇ, ਉਹ ਅਕਾਲ ਤਖਤ ਦੇ ਆਦੇਸ਼ਾਂ ਤੋਂ ਭਗੌੜਾ ਹੋ ਚੁੱਕਿਆ, ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ।